ਬੋਲਣਾ ਜੀ ਬੋਲੀ ਜਾਓ।
ਲੈ।
ਹਾਂਜੀ ਸਾਡਾ ਬਲੌਗ ਚੱਲਦਾ ਜੀ ਸਾਡਾ ਬਲੌਗ ਚੱਲਦਾ ਜੀ। ਅਸੀਂ ਇੱਕ ਮੁੰਡੇ ਨੂੰ ਨਾਲ ਲੈ ਕੇ ਆਉਣਾ ਸੀ ਕੈਮਰੇ ਮੈਨ ਨੂੰ ਜੀ। ਹੁਣ ਮੈਨੂੰ ਦੋ ਹੱਥਾਂ ਨਾਲ ਫੋਨ ਫੜਨਾ ਪੈ ਰਿਹਾ ਜੀ। ਨਹੀਂ ਮੇਰੇ ਹੱਥ ਵਿਹਲੇ ਹੋਣੇ ਸੀ।
ਹੂੰ ਹੁਣ ਸਾਡੇ ਕੋਲ ਜਗ੍ਹਾ ਘਟ ਗਈ ਹੈ
ਹਾਂਜੀ।
ਇੱਕ ਹੱਥ ਨਾਲ ਫੜ ਲੈਣਾ ਐਵੇਂ।
ਫਿਰ ਆਂਟੀ ਆ ਦੇਖੋ ਹੱਥ ਹਿਲਦਾ ਫਿਰ ਆ ਦੇਖੋ।
ਉਹ ਆ ਲਿਆਣਾ ਦਾ ਘਰਾਂ ਤੋਂ ਸਟੈਂਡ ਜਾ ਚੱਕ ਕੇ।
ਆਪਾਂ ਇੱਥੇ ਸਟੈਂਡ ਰੱਖ ਦੇਣਾ ਸੀ।
ਉਹ ਸਟੈਂਡ ਨਹੀਂ ਲੈ ਕੇ ਆਏ।
ਓਏ ਹੋਏ।
ਹੋਰ ਸਟੈਂਡ ਦਾ ਲੈ ਕੇ
ਇੱਥੇ ਰੱਖ ਦੇਣਾ ਸੀ ਸਟੈਂਡ। ਆਂਟੀ ਮੁੜੇ ਜੀ ਸਟੈਂਡ ਲੈ ਕੇ ਆਈਏ।
ਸਟੈਂਡ ਤੇ ਲੈ ਕੇ ਆਈਏ ਕਮਲ।
ਕਹਿੰਦਾ ਮੁੜ ਕੇ ਜਾਈਏ ਸਟੈਂਡ ਲੈ ਕੇ ਆਈਏ
ਓਏ ਹੋਏ।
ਹੋਰ ਯਾਰ ਸਟੈਂਡ ਦਾ ਯਾਦ ਹੀ ਨਾਲੇ ਮੈਂ ਕੈਮ ਸਟੈਂਡ ਦਾ ਸੌਖਾ ਰਹਿੰਦਾ ਹੈ ਵੀਡੀਓ ਬਣਾਉਣਾ।
ਇੱਥੋਂ ਹੀ ਖਰੀਦ ਲਾਂਗੇ।
ਜੇ ਉਹਦੇ ਵਿੱਚ ਲੱਗਿਆ ਹੁੰਦਾ ਉੱਥੇ ਰੱਖ ਲੈਂਦੇ ਆਪਾਂ।
ਆਪਾਂ ਸਾਰਾ ਕੁਝ ਹੀ ਭੁੱਲ ਆਏ ਇੱਕ ਇੱਕ ਪੇਅਰ ਮਾਈਕ ਦਾ ਭੁੱਲ ਆਏ ਅਸੀਂ ਰਿੰਗ ਲਾਈਟ ਭੁੱਲ ਆਏ ਅਸੀਂ ਸਟੈਂਡ ਭੁੱਲ ਆਏ ਉਹ ਦੂਸਰੇ ਤਾਂ
ਨਾ ਮੈਂ ਇੱਕ ਦੋ ਹੀ ਨਹੀਂ ਲਿਆਂਦੇ।
ਨਾ ਆ ਵੀ ਮੈਂ ਯਾਦ ਰੱਖੇ ਨੇ ਮੈਂ ਕਿਹਾ ਕਿਤੇ ਭੁੱਲ ਨਾ ਜਾਇਓ।
ਲੈ ਆਂਦੇ।
ਹੋਰ ਜੀ।
ਸਟੈਂਡ ਭੁੱਲ ਆਏ।
ਲਾਈਟ ਚ ਇੰਨੀ ਛੋਟ ਪਰ ਮੁੜਨੀ ਨਹੀਂ ਆਪਣੇ ਮੋੜ ਨਹੀਂ ਆਉਣੀ।
ਫਾਈਵ ਛੋਟਾ ਜਿਹਾ ਸਟਾਰ ਲੰਘ ਗਿਆ।
ਹੂੰ।
ਫਾਈਵ ਛੋਟਾ ਜਿਹਾ ਸਟਾਰ ਨਹੀਂ ਛੋਟਾ ਜਿਹਾ ਫਾਈਵ ਸਟਾਰ ਲਾ।
ਛੋਟਾ ਜਿਹਾ ਫਾਈਵ ਸਟਾਰ
ਛੋਟਾ ਜਿਹਾ ਫਾਈਵ ਸਟਾਰ ਲੰਘ ਗਿਆ। ਆ ਕੋਟੀ ਆ ਗਈ ਜੀ, ਕੋਟੀਆ।
ਕਿੱਥੇ ਆ ਗਏ?
ਕੋਟੀ।
ਕੋਟੀਆ। ਲੋ ਜੀ, ਇਹ ਵੀ ਬੋਲ ਪਏ ਜੀ ਹੁਣ ਸਾਡੇ ਨਾਲ ਜੀ ਆ ਨੀਚੇ ਬੈਠੇ।
ਇਹ ਵੀ ਘੁੰਮ
ਇਹ ਕਹਿ ਰਹੇ ਹੈਲੋ ਗਾਇਜ਼ ਵਾਓ।
ਅੱਜ ਟਫੀ ਵੀ ਚੱਲਿਆ ਸਾਡਾ ਪਹਾੜਾਂ ਦੀ ਸੈਰ ਕਰਨ।
ਵਾਓ।
ਹੁਣ ਤੁਸੀਂ ਦੇਖ ਸਕਦੇ ਹੋ ਜੀ, ਪਰ
ਬੋਲ
ਕਿੰਨਾ ਸੋਹਣਾ ਮੌਸਮ ਆ।
ਤੁਸੀਂ ਕਿਵੇਂ ਦੇਖ ਸਕਦੇ ਹੋ ਜੀ, ਮੈਂ ਤੁਹਾਨੂੰ ਬੈ
ਮੌਸਮ ਬਲੌਗ ਦੇ ਵਿੱਚ ਇੱਕ ਰੌਣਕ ਤਾਂ ਲੱਗੂਗੀ।
ਆਂਟੀ ਕਹਿੰਦੀ ਬੋਲੀ ਜਾਓ ਬੋਲੀ ਜਾਓ ਬੋਲੀ ਜਾਓ।
ਹਾਂ।
ਹੁਣ ਤਾਂ ਹੀ ਮੈਂ ਕਹਿੰਦਾ ਬੋਲੀ ਜਾਓ। ਬਸ ਇੱਕ ਵਰਡ ਕਿਹਾ ਆਂਟੀ ਨੇ, ਬੋਲੀ ਜਾਓ ਬੋਲੀ ਜਾਓ।
ਬੋਲੀ ਜਾਓ। ਬੋਲੀ ਜਾਓ।
ਅੰਕਲ ਤੁਸੀਂ ਕਹਿੰਦੇ ਬੋਲੀ ਜਾਓ।
ਬੋਲੀ ਜਾਓ ਬਈ।
ਤੁਸੀਂ ਬੋਲੀ ਜਾਓ ਬੋਲੀ ਜਾਓ
ਬੋਲੀ ਜਾਓ ਬੋਲੀ ਜਾਓ ਸੁੱਖੀ ਨਹੀਂ ਬੋਲੀ
ਬੋਲੀ ਜਾਓ ਨਾ ਬੋਲੀ ਜਾਓ ਬੋਲੀ ਜਾਓ।
ਐਤਕੀ ਸੁੱਖੀ ਸਿੱਧੂ ਨੂੰ ਕਿਹਾ ਹੈਗਾ।
ਜਸ਼ਨ ਭਾਗੂ ਵਾਂਗੂ ਕਰਨ ਲੱਗ ਗਿਆ।
ਹਾਂ ਉਹੀ ਚੀਜ਼ ਲੱਗਦਾ ਛੋਟਾ ਭਾਗੂ ਹੈ ਇਹ।
ਨਾ ਨਾ।
ਉਦੋਂ ਚਾਦਰਾ ਲਾ ਕੇ ਤਾਂ ਭਾਗੂਏ ਬਣ ਗਿਆ ਤਾਂ।
ਹੋਰ
ਸੇਮ ਉਵੇਂ ਹੀ ਲੱਗਦਾ ਜਿਵੇਂ ਭਾਗੂ ਹੁੰਦਾ।
ਹੂੰ। ਉਹ ਵੀ ਨਹੀਂ ਲੰਬਾ ਲੰਜਾ ਨਾ।
ਹੂੰ।
ਮੈਂ ਸੁਣਿਆ ਭੁੱਬੋ ਤੇ ਮੇਰੂ ਵੀ ਪਹਾੜਾਂ ਚ ਆਏ ਹੋਏ ਨੇ।
ਹੂੰ।
ਕਿਤੇ ਕੋਈ ਐ ਨਾ ਕਹਿ ਦੇਣਾ ਭਾਗੂ ਦਾ ਮੁੰਡਾ ਆ ਗਿਆ ਮੈਨੂੰ ਦੇਖ ਕੇ।
ਭੁੱਬੋ ਤੇ ਮੇਰੂ।
ਉਹ
ਲੋਕੇਸ਼ਨ ਵੀ ਆਪਾਂ ਲਾਈ ਹੋਈ।
ਭਾਬੀ ਨੇ ਆ ਕੇ ਕਿਵੇਂ ਕਰਨਾ ਸੀ ਨਾ ਜਿਹੜੀ ਉਹ ਕੁੜੀ ਉਹ
ਉਹ ਦਿਨ ਹੁਕਮ ਆਈ ਕਹਿੰਦੀ ਅੱਜ ਤੈਨੂੰ ਅੰਡਿਆਂ ਦੀ ਸੈਰ ਕਰਾਵਾਂ। ਮੈਂ ਕਿਹਾ ਵੀ ਲੈ ਇਹ ਡਾਇਲੋਗ ਮਸ਼ਹੂਰ ਹੋ ਜਾਊਗਾ ਮੈਨੂੰ ਲੱਗਦਾ।
ਹੂੰ।
ਤੈਨੂੰ ਅੰਡਿਆਂ ਦੀ ਸੈਰ ਕਰਾਵਾਂ।
ਹਾਂ ਜੀ, ਕੰਨ ਕਿਹਦੇ ਕਿਹਦੇ ਬੰਦ ਹੋ ਗਏ ਹੁਣ?
ਅੰਕਲ ਜੀ ਦੇ ਹੋਏ ਹੋਣੇ ਮੈਨੂੰ ਲੱਗਦਾ।
ਕਿਸੇ ਦੇ ਵੀ ਨਹੀਂ।
ਨਾ ਹੁਣ ਤਾਂ ਖੁੱਲ ਗਏ ਚਾਹ ਪੀ ਕੇ।
ਮੇਰੇ ਹੁਣ ਹੁਣ ਸਟਾਰਟ ਹੋਏ ਨੇ।
ਅੰਕਲ ਨੂੰ ਵੀ ਦਿਖਾ ਦੇ ਨਾ ਕੈਮਰੇ 'ਚ ਇੱਧਰ।
ਉਹਨੇ ਕਿਹਾ ਖੜ ਜਾ ਖੜ ਜਾ ਪਹਿਲੇ ਮੈਨੂੰ ਡਾਂਸ ਕਰਕੇ ਵੀਡੀਓ ਬਣਾ
ਇਹ ਐਵੇਂ ਹਾਂ।
ਹਾਂ।
ਪਹਿਲੇ ਮੈਨੂੰ ਰੋਮਾਂਟਿਕ ਹੋ ਜਾਂਦਾ ਮੇਰੇ ਕਹਿੰਦੇ ਬੜੀ ਉਹ ਕਰਦੀ ਆ ਉਹ ਨਾ ਉਹਦੀ ਕੁੜੀ ਵੀ ਕੱਢ ਕੇ ਦੇ ਦਿੰਦੀ ਆ ਉਹਦੀ ਇਹ ਅਸੀਂ ਕਹਿੰਦੇ ਵੀ ਉਹ ਦੇਖੋ।
ਉਹ ਤੈਨੂੰ ਦੇਖਦੇ ਸਾਰੇ ਨੇ।
ਬੱਲੇ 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 ਬੱਲੇ, ਕਿਵੇਂ ਜਾ ਰਹੀਆਂ ਨੇ ਗੱਡੀਆਂ? ਦੇਖੋ ਜੀ,
ਜਿਵੇਂ ਆਪਣੀ ਜਾ ਰਹੀ ਹੈ।
ਜਿਵੇਂ ਆਪਣੀ ਜਾ ਰਹੀ ਆ।
ਜਿਵੇਂ ਆਪਣੀ ਗੱਡੀ ਆ ਰਹੀ ਹੈ।
ਜਸ਼ਨ ਮੈਂ ਤੈਨੂੰ ਚੈਲੰਜ ਦਿੰਨੀ ਆ ਜੇ ਤੂੰ 1 ਮਿੰਟ ਬੋਲੇ ਬਿਨਾ ਰਹਿ ਗਿਆ ਮੇਰੇ ਵੱਲੋਂ ਤੈਨੂੰ 500 ਰੁਪਇਆ ਇਨਾਮ।
ਹੂੰ। ਇੱਕ ਮਿੰਟ।
ਆਂਟੀ ਆਪਣੇ ਲਈ
ਦੇਖ ਸਕਦੇ ਹੋ ਜੀ, ਉਹ ਗੱਡੀ ਨਾਲ ਸਾਡੀ ਰੇਸ ਲੱਗੀ ਹੋਈ ਹੈ ਜੀ।
ਜਸ਼ਨ ਦਾ ਹਰ ਵਾਰੀ ਦਾ ਇਹ ਗਲਤ ਜਗ੍ਹਾ ਤੇ ਰੋਕ ਕੇ ਫਿਰ
ਕਿੰਨਾ ਸੋਹਣਾ ਮੌਸਮ ਦੇਖੋ।
ਵਾਓ ਆਂਟੀ ਆਈ ਕਹੋ wow beautiful
Wow beautiful so beautiful
So elegant.
so elegant wow.
I like it
ਲੋ ਜੀ ਜਿਹੜਾ ਪੰਜਾਬ ਚੋਂ ਆ ਕੇ ਉੱਥੇ ਘਰ ਪਾਊਗਾ ਮੈਂ ਉਹਨੂੰ 1 ਕਰੋੜ ਦਾ ਨਿਆ- ਨਿਆਮ ਦਊਂਗਾ ਨਾਮ।
ਇਨਾਮ।
ਉਹ ਪਾ ਵੀ ਲੈ ਕੇ ਤੇ
ਮੈਂ ਪਾਉਣੀ ਆ ਚਲੋ ਦੋ
ਪਹਿਲਾਂ ਤੁਸੀਂ ਪਾਓ।
ਪਹਿਲਾਂ ਪਹਿਲਾਂ ਪਾ ਕੇ
ਪਹਿਲਾਂ ਮੈਂ ਘਰ।
ਫਿਰ ਅਸੀਂ ਇੱਥੇ ਰਹਿਣ ਆਵਾਂਗੇ।
ਹਾਂ ਫੇਰ ਤੈਨੂੰ 1 ਕਰੋੜ ਰੁਪਏ ਦੇ ਦਿਆਂਗੇ
10 ਦਿਨ ਰਹਿ ਕੇ ਦੇਖਾਂਗੇ ਵੀ ਹਾਂ ਤੁਹਾਡੀ ਲੋਕਾਂ ਨਾਲ ਬਣਦੀ ਆ ਤੁਸੀਂ ਸੱਚੇ ਪਾਏ ਹੋਏ, ਫਿਰ ਅਸੀਂ ਦੇ ਦਾਂਗੇ।
ਫੇਰ 1 ਕਰੋੜ ਰੁਪਏ ਦੇ ਦਿਆਂਗੇ।
ਪਹਿਲਾਂ ਕਰੋੜ ਦੇ ਰਹੇ ਪਹਿਲਾਂ ਮਕਾਨ ਲੈ ਤਾਂ ਲਈਏ ਜਗ੍ਹਾ ਤਾਂ ਲਈਏ।